ਕਾਹਦਾ ਪਿਓ ਐ ਜਿਹੜਾ ਸਭ ਕੁਝ ਖਾ ਜਾਏ ਪੁੱਤਾਂ ਦਾ? ਕਾਹਦੀ ਮਾਂ ਏ ਛੱਡ ਕੇ ਜਵਾਕਾਂ ਨੂੰ ਭੱਜ ਜਾਵੇ? ਹੋ ਕਾਹਦੀ ਮਾਂ ਏ ਛੱਡ ਕੇ ਜਵਾਕਾਂ ਨੂੰ ਭੱਜ ਜਾਵੇ? ਕਾਹਦਾ ਪੁੱਤਰ ਜਿਹੜਾ ਗਾਲਾਂ ਕੱਢਦਾ ਮਾਂ ਪਿਓ ਨੂੰ? ਕਾਹਦੀ ਧੀ ਜਿਹੜੀ ਘਰ ਚੋਂ ਭੱਜ ਕੇ ਵਿਆਹ ਕਰਵਾਵੇ? ਹੋ ਕਾਹਦੀ ਧੀ ਜਿਹੜੀ ਘਰੋਂ ਭੱਜ ਕੇ ਵਿਆਹ ਕਰਵਾਵੇ? ਕਾਹਦਾ ਭਾਈ ਜਿਹੜਾ ਦਗਾ ਕਮਾਉਂਦਾ ਭਾਈ ਨਾਲ? ਕਾਹਦੀ ਭੈਣ ਜਿਹੜੀ ਹਿੱਸਾ ਵੀਰਾਂ ਤੋਂ ਵੰਡਾਵੇ? ਹੋ ਕਾਹਦੀ ਭੈਣ ਜਿਹੜੀ ਹਿੱਸਾ ਵੀਰਾਂ ਤੋਂ ਵੰਡਾਵੇ? ਕਾਹਦੇ ਮਾਪੇ ਜਿਹੜੇ ਧੀਆਂ ਦੇ ਮੁੱਲ ਵੱਟਦੇ ਨੇ? ਹੋ ਕਾਹਦਾ ਬਾਬਲ ਜਿਹੜਾ ਘਰ ਕੁੜੀਆਂ ਦਾ ਖਾਵੇ? ਵੇ ਕਾਹਦਾ ਬਾਬਲ ਜਿਹੜਾ ਘਰ ਕੁੜੀਆਂ ਦਾ ਖਾਵੇ? ਕੀ ਉਹ ਪਤਨੀ ਜਿਹੜੀ ਜੁੰਡੇ ਪਤੀ ਦੇ ਪੱਟਦੀ ਏ, ਉਹ ਪਤੀ ਨਾਲ ਫੇਰ ਜ਼ਿੰਦਗੀ ਨਾ ਟਪਾਵੇ? ਕੀ ਉਹ ਬੰਦਾ ਜਿਹੜਾ ਪੀ ਕੇ ਕੁੱਟੇ ਜਨਾਨੀ ਨੂੰ, ਉਹ ਦੁਨੀਆ ਦੇ ਉੱਤੇ ਮਰਦ ਨਾ ਕਹਾਵੇ? ਉਹ ਦੁਨੀਆ ਦੇ ਉੱਤੇ ਮਰਦ ਨਾ ਕਹਾਵੇ। ਕੀ ਉਹ ਸਾਧੂ ਜਿਹੜਾ ਲੱਤਾਂ ਕਟਾਉਂਦਾ ਮਾਈਆਂ ਤੋਂ? ਕੀ ਸਾਧੂ ਉਹ ਜਿਹੜਾ ਲੱਤਾਂ ਕਟਾਉਂਦਾ ਮਾਈਆਂ ਤੋਂ? ਸਾਧੂ ਪਖੰਡੀ ਕਹਿੰਦੇ ਸਿੱਧਾ ਨਰਕ ਨੂੰ ਜਾਵੇ। ਕੀ ਉਹ ਰਾਜਾ ਜਿਹੜਾ ਦੁੱਖ ਪਰਜਾ ਨੂੰ ਦਿੰਦਾ ਹੈ? ਕੀ ਉਹ ਰਾਜਾ ਜਿਹੜਾ ਦੁੱਖ ਪਰਜਾ ਨੂੰ ਦਿੰਦਾ ਹੈ? ਕਾਹਦਾ ਗਵਾਂਢੀ ਔਖੇ ਵੇਲੇ ਕੰਮ ਨਾ ਜੋ ਆਵੇ? ਕਾਹਦਾ ਗਵਾਂਢੀ ਔਖੇ ਵੇਲੇ ਜੋ ਕੰਮ ਨਾ ਆਵੇ? ਕੀ ਉਹ ਹੁੰਦਾ ਪੋਤਰਾ, ਸੁਣ ਲੈ ਕੱਪਿਆ ਦਾਦੇ ਦਾ, ਦਾਦੇ ਦਾ। ਕੀ ਉਹ ਹੁੰਦਾ ਪੋਤਰਾ, ਸੁਣ ਲੈ ਕੱਪਿਆ ਦਾਦੇ ਦਾ, ਜਿਹੜਾ ਦਾਦੇ ਕੋਲੋਂ ਬਹਿਣ ਤੋਂ ਸ਼ਰਮਾਵੇ? ਹੋ ਜਿਹੜਾ ਦਾਦੇ ਕੋਲੋਂ ਬਹਿਣ ਤੇ ਸ਼ਰਮਾਵੇ।
ਉਹ ਜਿਹੜਾ ਦਾਦੇ ਕੋਲ ਬਹਿਣ ਤੋਂ ਸ਼ਰਮਾਵੇ।